ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਰੋਜ਼ ਤੁਹਾਡੇ ਲਈ ਨਵੀਂ ਜਾਣਕਾਰੀਆਂ ਤੇ ਨਵੀਆਂ ਕਹਾਣੀਆਂ ਲੈ ਕੇ ਆਉਂਦਾ ਹਾਂ। ਇਸ ਲਈ ਅੱਗੇ ਵਧਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਮੈਂ ਤੁਹਾਨੂੰ ਇੱਕ ਸਿੱਖ ਪਰਿਵਾਰ ਦੀ ਕਹਾਣੀ ਦੱਸਣ ਜਾ ਰਿਹਾ ਹਾਂ। ਡਾਕਟਰ ਸਹੋਤਾ ਜੋ ਕਿ ਗੁਰਦੁਆਰੇ ਤੋਂ ਮੱਥਾ ਟੇਕ ਕੇ ਵਾਪਸ ਆਪਣੇ ਘਰ ਵੱਲ ਨੂੰ ਪਰਤ ਰਹੇ ਸਨ। ਉਹ ਕਾਰ ਚਲਾਉਂਦੇ ਚਲਾਉਂਦੇ ਆਪਣੀ ਘਰਵਾਲੀ ਨਾਲ ਫੋਨ ਦੇ ਉੱਤੇ ਗੱਲ ਕਰ ਰਹੇ ਸਨ। ਜਦੋਂ ਉਹ ਘਰ ਦੇ ਨੇੜੇ ਪਹੁੰਚਦੇ ਹਨ ਤਾਂ ਉਹ ਕਾਰ ਸਾਈਡ ਤੇ ਲਗਾ ਕੇ ਉੱਤਰ ਕੇ ਆਪਣੇ ਘਰ ਦੇ ਵਿੱਚ ਐਂਟਰ ਹੁੰਦੇ ਹਨ, ਤਾਂ ਉਹ ਸਾਹਮਣੇ ਦੇਖਦੇ ਹਨ ਕਿ ਉਹਨਾਂ ਦੀ ਮਾਂ ਜੋ ਕਿ ਰਸੋਈ ਦੇ ਵਿੱਚ ਕੰਮ ਕਰ ਰਹੀ ਸੀ, ਬਹੁਤ ਹੀ ਜ਼ਿਆਦਾ ਖੁਸ਼ ਹੁੰਦੀ ਹੈ। ਤਾਂ ਉਹ ਇਸ ਖੁਸ਼ੀ ਦਾ ਕਾਰਨ ਪੁੱਛਦਾ ਹੈ। ਤਾਂ ਉਸ ਦੀ ਮਾਂ ਕਹਿੰਦੀ ਹੈ, ਵੇ ਪੁੱਤ ਵਧਾਈਆਂ, ਭਗਵਾਨ ਨੇ ਮੇਰੀ ਝੋਲੀ 'ਚ ਬਹੁਤ ਵੱਡੀ ਖੁਸ਼ੀ ਪਾਈ ਹੈ, ਵੇ ਜਿਉਂਦੇ ਰਹੋ ਬੱਚਿਓ। ਅੱਗਿਓਂ ਡਾਕਟਰ ਸਹੋਤਾ ਹੈਰਾਨ ਹੋਇਆ ਆਪਣੀ ਮਾਂ ਤੋਂ ਖੁਸ਼ੀ ਦਾ ਕਾਰਨ ਪੁੱਛਦਾ ਹੈ। ਤੇ ਡਾਕਟਰ ਸਹੋਤਾ ਦੀ ਮਾਂ ਸਾਹੋ ਸਾਈ ਉਸ ਨੂੰ ਕਹਿੰਦੀ ਹੈ, ਲੈ ਜਿਵੇਂ ਪਤਾ ਹੀ ਨਹੀਂ ਆਪਣੀ ਕਮਲ ਆਪਣੀ ਕਮਲ ਆਈ ਏ ਐਸ ਬਣ ਗਈ ਹੈ। ਪੋਤੀ ਦੀ ਪ੍ਰਾਪਤੀ ਉੱਤੇ ਦਾਦੀ ਲਗਭਗ ਸੱਤਵੇਂ ਅਸਮਾਨ ਵਿੱਚ ਪਹੁੰਚ ਗਈ ਸੀ। ਅੱਗਿਓਂ ਡਾਕਟਰ ਸਹੋਤਾ ਦੀ ਘਰਵਾਲੀ ਆਪਣੀ ਬੀਜੀ ਦੇ ਪੈਰੀਂ ਹੱਥ ਲਾਉਂਦੀ ਕਹਿੰਦੀ ਹੈ ਕਿ ਇਹ ਸਭ ਤੁਹਾਡੀ ਹੀ ਮਿਹਰਬਾਨੀ ਹੈ, ਤੁਹਾਡੀਆਂ ਅਸੀਸਾਂ ਹੀ ਰੰਗ ਲੈ ਕੇ ਆਈਆਂ ਹਨ ਜੋ ਅੱਜ ਆਪਣੀ ਪੋਤੀ ਏਡੇ ਵੱਡੇ ਰੈਂਕ ਦੇ ਉੱਤੇ ਹੈ। ਬੀਜੀ ਵੀ ਆਪਣੀ ਬਹੂ ਨੂੰ ਆਸ਼ੀਰਵਾਦ ਦਿੰਦੀ ਹੋਈ ਆਪਣੇ ਪੁੱਤ ਦੇ ਜਾ ਕੇ ਗਲ ਲੱਗ ਜਾਂਦੀ ਹੈ। ਅੱਗਿਓਂ ਡਾਕਟਰ ਸਹੋਤਾ ਵੀ ਹੌਲੀ ਜਿਹੀ ਆਪਣੀ ਮਾਂ ਦੇ ਕੰਨ ਦੇ ਵਿੱਚ ਕਹਿੰਦਾ ਹੈ, ਬੀਜੀ ਤੁਹਾਨੂੰ ਉਹ ਦਿਨ ਯਾਦ ਹੈ ਜਿਸ ਦਿਨ ਕਮਲ ਦਾ ਜਨਮ ਹੋਇਆ ਸੀ ਅਤੇ ਤੁਸੀਂ ਮੇਰੀ ਘਰਵਾਲੀ ਨੂੰ ਆਖਿਆ ਸੀ ਕਿ ਤੂੰ ਪੱਥਰ ਜੰਮ ਦਿੱਤਾ ਹੈ। ਅੱਜ ਉਹੀ ਪੱਥਰ ਆਈ ਏ ਐਸ ਬਣ ਕੇ ਆਪਣੇ ਘਰ ਦਾ ਨਾਮ ਰੌਸ਼ਨ ਕਰ ਰਹੀ ਹੈ। ਪਰ ਉਸ ਦੀ ਮਾਂ ਵੀ ਉਸੇ ਲੋਰ ਵਿੱਚ ਬੋਲਦੀ ਹੈ, ਭਗਵਾਨ ਵੀ ਪਹਿਲਾਂ ਪੱਥਰ ਹੀ ਹੁੰਦਾ ਹੈ, ਉਸ ਨੂੰ ਵੀ ਘੜ ਕੇ ਪੂਜਣ ਯੋਗ ਬਣਾ ਲਿਆ ਜਾਂਦਾ ਹੈ। ਇਸ ਕਹਾਣੀ ਵਿੱਚ ਸਾਨੂੰ ਇਹ ਕਦੇ ਵੀ ਧੀ ਜੰਮੀ ਤੇ ਕੋਈ ਅਫਸੋਸ ਨਹੀਂ ਕਰਨਾ ਚਾਹੀਦਾ ਅਤੇ ਪੁੱਤਰ ਜੰਮੇ ਤੇ ਬਹੁਤਾ ਮਾਣ ਨਹੀਂ ਕਰਨਾ ਚਾਹੀਦਾ। ਕਦੇ ਇਹ ਪਤਾ ਨਹੀਂ ਲੱਗਦਾ ਬਈ ਪੁੱਤਰ ਨੇ ਕਿੱਥੇ ਸਾਡੀ ਪੱਗ ਨੀਵੀਂ ਕਰ ਦੇਣੀ ਹੈ ਅਤੇ ਧੀ ਨੇ ਕਿੱਥੇ ਸਾਡੇ ਸਿਰਾਂ ਉੱਤੇ ਤਾਜ ਪਵਾ ਦੇਣੇ ਹੈ। ਇਸੇ ਲਈ ਬਾਬੇ ਨਾਨਕ ਜੀ ਨੇ ਕਿਹਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਉਮੀਦ ਕਰਦਾ ਤੁਹਾਨੂੰ ਸਾਡੀ ਇਹ ਕਹਾਣੀ ਚੰਗੀ ਲੱਗੀ ਹੋਵੇਗੀ।